ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ ਜਣੇ? ਆਪਾਂ ਇੱਧਰ ਠੀਕ ਹੈ ਤੇ ਉਮੀਦ ਆ ਤੁਸੀਂ ਵੀ ਠੀਕ ਹੋਵੋਗੇ। ਤੇ ਅੱਜ ਆਪਾਂ ਖੋਏ ਦੀਆਂ ਪਿੰਨੀਆਂ ਬਣਾਵਾਂਗੇ ਜੀ। ਤੇ ਉਹਦੇ ਲਈ ਆਪਾਂ 1.5 ਕਿਲੋ ਦੁੱਧ ਲਿਆਏ, ਮੱਝ ਦਾ ਦੁੱਧ ਆ ਇਹ, ਫੁੱਲ ਫੈਟ ਵਾਲਾ। ਤੇ ਇਹਨੂੰ ਆਪਾਂ ਉਬਾਲਾ ਦਵਾ ਲਿਆ ਤੇ ਹੁਣ ਇਹਨੂੰ ਆਪਾਂ ਹੌਲੀ ਹੌਲੀ ਰਿੱਝਣ ਦੇਈ ਜਾਵਾਂਗੇ ਤੇ ਜਿਹੜਾ ਪਾਣੀ ਇਹਦੇ ਵਿੱਚ ਉਹ ਮੱਚ ਜੂਗਾ। ਸਲੋ ਸਲੋ ਅੱਗ 'ਤੇ ਤੁਸੀਂ ਆਪਦਾ ਕੰਮ ਵੀ ਕਰੀ ਜਾਓ ਬੇਫਿਕਰ ਹੋ ਕੇ, ਤੇ ਸਲੋ ਅੱਗ 'ਤੇ ਇਹਦੇ ਵਿੱਚ ਐਂ ਕੜਛੀ ਰੱਖ ਦਿਓ ਬਸ, ਫਿਰ ਇਹ ਨਿਕਲਦਾ ਨਹੀਂ ਬਾਹਰ। ਤੇ ਜਿਹੜੀ ਆ ਮਲਾਈ ਆਈ ਜਾਊਗੀ, ਆਪਾਂ ਨਾਲ ਦੀ ਨਾਲ ਇਹਦੇ ਵਿੱਚ ਹੀ ਮਲਾਈ ਜਾਣੀ ਆ। ਤੇ ਹੁਣ ਕਿੰਨਾ ਦੁੱਧ ਘੱਟ ਗਿਆ ਆਪਣਾ ਦੇਖ ਲਓ, 7 ਕੁ ਮਿੰਟਾਂ ਦੇ ਵਿੱਚ ਹੀ ਇੰਨਾ ਦੁੱਧ ਸੀ ਜਿਹੜਾ ਉਹ ਸੜ ਗਿਆ। ਕੇਰਾਂ ਆਪਾਂ ਹੁਣ ਇਹਨੂੰ ਫੁੱਲ ਅੱਗ 'ਤੇ ਹੀ ਰਿੰਨੀ ਜਾਂਦੇ ਹਾਂ। ਤੇ ਜਦੋਂ ਤੁਸੀਂ ਕੋਈ ਕੰਮਕਾਰ ਆਪਦਾ ਹੱਥ ਪਾਉਣਾ ਹੈ ਕੰਮਕਾਰ 'ਚ, ਤੇ ਉਦੋਂ ਇਹਨੂੰ ਸਲੋ ਕਰਕੇ ਤੇ ਵਿੱਚ ਕੜਛੀ ਰੱਖ ਦਿਓ। ਤੇ ਉਬਾਲਾ ਆ ਕੇ ਕਈ ਵਾਰੀ ਮਲਾਈ ਨਾਲ ਬਾਹਰ ਨਿਕਲ ਜਾਂਦਾ ਹੈ, ਤੇ ਮਲਾਈ ਵਿੱਚ ਕਰਦੇ ਰਹੋ ਤੁਸੀਂ। ਤੇ ਕੰਮ ਕਰਨ ਦੇ ਨਾਲ ਨਾਲ ਹੀ ਬਣ ਜਾਣਾ ਜੀ ਇਹ, ਤੁਹਾਨੂੰ ਅਲੱਗ ਤੋਂ ਟਾਈਮ ਕੱਢਣ ਦੀ ਲੋੜ ਨਹੀਂ। ਤੇ ਤੁਸੀਂ ਇੱਕ ਪਾਸੇ ਤੁਸੀਂ ਆਪਦਾ ਚੁੱਲ੍ਹੇ 'ਤੇ ਕੋਈ ਵੀ ਕੰਮ ਕਰ ਸਕਦੇ ਹੋ। ਦੇਖੋ ਜੀ, ਆਪਣਾ ਦੁੱਧ ਕਿੰਨਾ ਵਿੱਚ ਸੜ ਗਿਆ ਤੇ ਵਿੱਚ ਖੋਆ ਬਣਨਾ ਹੁਣ ਸ਼ੁਰੂ ਹੋ ਗਿਆ। ਪਾਣੀ ਸੀ ਜਿਹੜਾ ਦੁੱਧ ਦਾ ਉਹ ਸਾਰਾ ਸੜ ਗਿਆ ਹੈ। ਭਰੀ ਵੀ ਸੀ ਆਪਣੀ ਕੜਾਹੀ ਤੇ ਲਗਭਗ ਅੱਧੀ ਤੋਂ ਵੀ ਘੱਟ ਰਹਿ ਗਈ ਆ। ਤੇ ਇੱਧਰ ਆਪਾਂ ਦੂਜੀ ਤਿਆਰੀ ਕਰ ਲੈਂਦੇ ਹਾਂ ਆਪਣੀ। ਇੱਧਰ ਆਪਾਂ ਆਟਾ ਭੁੰਨ ਲਿਆ ਇੱਕ ਕੌਲੀ ਕੁ, ਬਾਹਲਾ ਘਿਓ ਨਹੀਂ ਪਾਉਣਾ ਆਪਾਂ, ਸੁੱਕ ਬਰੂਰਾ ਜਿਹਾ ਹੀ ਕਰਾਂਗੇ ਆਪਾਂ ਆਟਾ। ਤੇ ਇਹਨੂੰ ਸਲੋ ਅੱਗ 'ਤੇ ਭੁੰਨਾਂਗੇ ਆਪਾਂ ਆਟੇ ਨੂੰ। ਤੇ ਭੁੰਨ ਕੇ ਆਪਾਂ ਇਹਨੂੰ ਰੱਖ ਲਾਂਗੇ ਪਾਸੇ ਖੋਏ ਵਿੱਚ ਪਾਉਣ ਲਈ। ਤੇ ਅੱਧੀ ਕੁ ਕੌਲੀ, ਕੌਲੀ ਤੋਂ ਥੋੜ੍ਹਾ ਘੱਟ ਸੀ ਆਟਾ। ਇੱਧਰ ਆਪਣਾ ਦੁੱਧ ਸੀ ਰਿੱਝੀ ਜਾਂਦਾ ਤੇ ਆਪਾਂ ਸਲੋ ਅੱਗ 'ਤੇ ਭੁੰਨ ਲਿਆ ਜੀ ਆਟਾ। ਬਸ ਇੰਨਾ ਕੁ ਸੁੱਕ ਬਰੂਰਾ ਜਿਹਾ ਕਰਨਾ, ਬਸ ਆਪਣੀਆਂ ਪਿੰਨੀਆਂ ਬਣ ਜਾਣ। ਤੇ ਆਪਾਂ ਭੁੰਨ ਲਿਆ ਜੀ ਆਟਾ, ਇਹਨੂੰ ਪਾਸੇ ਰੱਖ ਦਿਆਂਗੇ। ਤੇ ਖੋਆ ਵੀ ਆਪਣਾ ਲਗਭਗ ਤਿਆਰ ਹੀ ਹੈ। ਤੇ ਆਪਾਂ ਲਾਹ ਕੇ ਰੱਖ ਲਿਆ ਆਟਾ। ਦੇਖੋ ਜੀ, ਕਿੰਨਾ ਗਾੜ੍ਹਾ ਹੋ ਗਿਆ ਹੈ ਆਪਣਾ ਦੁੱਧ। ਬਸ ਹੁਣ ਇਹਨੂੰ ਤੁਸੀਂ ਲਗਾਤਾਰ ਚਲਾਉਂਦੇ ਰਹਿਣਾ, ਨਹੀਂ ਤਾਂ ਇਹਨੇ ਲੱਗ ਜਾਣਾ। ਤੇ ਆ ਤੁਸੀਂ ਕਰਦ ਨਾਲ ਜਾਂ ਕਾਸੇ ਨਾਲ ਲਾਹ ਲਿਓ। ਤੇ ਅੱਧੀ ਕੁ ਕੌਲੀ ਆਪਾਂ ਖੰਡ ਦੀ ਪਾਈ ਆ। ਖੋਆ ਤਾਂ ਵੈਸੇ ਹੀ ਮਿੱਠਾ ਹੁੰਦਾ ਏ, ਜ਼ਿਆਦਾ ਮਿੱਠੇ ਦੀ ਇਹਨੂੰ ਲੋੜ ਨਹੀਂ ਹੁੰਦੀ। ਤੇ ਆਪਾਂ ਆਟਾ ਰੱਖ ਲਿਆ ਪਾਸੇ। ਜਦੋਂ ਖੋਆ ਲਾਹਿਆ ਉਹਦੇ ਵਿੱਚ ਫਿਰ ਪਾਉਣਾ ਹੁਣ ਆਪਾਂ। ਤੇ ਖੰਡ ਪਾ ਕੇ ਹੁਣ ਆਪਾਂ ਇਹਨੂੰ ਪਕਾਈ ਚੱਲਾਂਗੇ ਜਿੰਨਾ ਚਿਰ ਇਹਨੇ ਇਹ ਕੜਾਹੀ ਛੱਡਣ ਨਹੀਂ ਲੱਗ ਜਾਂਦਾ। ਜਦੋਂ ਕੜਾਹੀ ਛੱਡਣ ਲੱਗ ਗਿਆ ਖੋਆ, ਉਦੋਂ ਬਾਅਦ ਆਪਾਂ ਇਹਦੇ ਵਿੱਚ ਆਟਾ ਮਿਕਸ ਕਰਾਂਗੇ। ਲਓ ਜੀ, ਵਧੀਆ ਬਣ ਗਿਆ। ਹਜੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹੜਾ ਪਾਣੀ ਉਹਨੂੰ ਫੇਰ ਸਾੜਾਂਗੇ। ਹੁਣ ਇਹਦੇ ਛਿੱਟੇ ਜਿਹੇ ਪੈਂਦੇ ਆ, ਤੁਸੀਂ ਆਪਦਾ ਧਿਆਨ ਨਾਲ ਹੀ ਕੰਮ ਕਰੋ, ਬਾਹਲੀ ਅੱਗ 'ਤੇ ਤਾਂ ਫਿਰ ਇਹ ਬਾਹਰ ਛਿੱਟੇ ਜਿਹੇ ਸਿੱਟਣ ਲੱਗ ਜਾਂਦਾ। ਲਓ ਜੀ, ਪੂਰਾ ਗਾੜ੍ਹਾ ਹੋ ਗਿਆ ਜੀ ਆਪਣਾ ਖੋਆ।
ਬਿਲਕੁਲ ਉਹਨੇ ਪ੍ਰਸ਼ਾਦ ਵਾਂਗੂ ਬਣ ਜਾਣਾ ਜਦੋਂ ਤਿਆਰ ਹੋ ਗਿਆ। ਜਿਵੇਂ ਆਪਾਂ ਦੇਗ ਬਣਾਉਣੀ ਹੁੰਦੀ ਆ, ਉਵੇਂ ਇਹਨੇ ਕੜਾਹੀ ਛੱਡ ਦੇਣੀ ਆ। ਬਸ ਤੁਸੀਂ ਹੁਣ ਧਿਆਨ ਨਾਲ ਇਹਨੂੰ ਚਲਾਉਂਦੇ ਰਹਿਣਾ। ਬਹੁਤ ਹੀ ਸੌਖੀਆਂ ਹੈ ਜੀ ਪਿੰਨੀਆਂ ਬਣਾਉਣੀਆਂ। ਤੁਸੀਂ ਸਾਰੇ ਜਾਣੇ ਬਣਾ ਕੇ ਜ਼ਰੂਰ ਦੇਖਿਓ ਤੇ ਆਪਣੇ ਚੈਨਲ ਨੂੰ ਵੀ subscribe ਕਰਿਓ ਤੇ ਆਪਾਂ ਨੂੰ like ਕਰਿਆ ਕਰੋ ਜੀ ਆਪਣੀ video ਨੂੰ। ਤੇ ਤੁਸੀਂ ਸਪੋਰਟ ਕਰਦੇ ਹੋ, ਉਹਦੇ ਲਈ ਤੁਹਾਡਾ ਦਿਲੋਂ ਧੰਨਵਾਦ ਹੈ। ਲਓ ਜੀ, ਆਪਣਾ ਖੋਆ ਤਿਆਰ ਹੋ ਗਿਆ, ਕੜਾਹੀ ਛੱਡਣੀ ਸ਼ੁਰੂ ਕਰਤੀ ਆ ਨੇ। ਤੇ ਹੁਣ ਆਪਾਂ ਇਹਦੇ ਵਿੱਚ ਆਟਾ ਪਾ ਲਾਂਗੇ। ਬਿਲਕੁਲ ਦੇਗ ਵਾਂਗੂ ਬਣ ਗਿਆ ਇਹ ਹੁਣ। ਆਟਾ ਮਿਕਸ ਕਰਕੇ ਹੁਣ ਆਪਾਂ ਇਹਨੂੰ ਲਾ ਲਾਂਗੇ ਜੀ ਥੱਲੇ। ਉਹ ਕੜਾਹੀ 'ਤੇ ਜਿਹੜਾ ਲੱਗਿਆ ਵਾ ਨਾ, ਉਹਨੂੰ ਕਰਦ ਕੁਰਦ ਨਾਲ ਤੁਸੀਂ ਲਾਹ ਲਿਓ, ਉਹ ਖੋਆ ਹੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਆਟਾ ਮਿਕਸ ਕਰ ਲਾਂਗੇ ਜੀ। ਹੁਣ ਆਪਾਂ ਪਾ ਲਾਂਗੇ ਆਟਾ ਵਿੱਚ। ਆਟਾ ਪਾ ਕੇ ਕਰ ਲਾਂਗੇ ਆਪਾਂ ਮਿਕਸ। ਮਿੱਠਾ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ, ਪਰ ਆਪਣੀ ਮਿੱਠਾ ਜ਼ਿਆਦਾ ਕੋਈ ਪਸੰਦ ਨਹੀਂ ਕਰਦਾ, ਤਾਂ ਕਰਕੇ ਆਪਾਂ ਅੱਧੀ ਕੁ ਕੌਲੀ ਪਾਈ ਸੀ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਜੀ। ਤੇ ਉਦੋਂ ਬਾਅਦ ਆਪਾਂ ਮਿਕਸ ਕਰਕੇ ਇਹਦੀਆਂ ਵੱਟਾਂਗੇ ਜੀ ਪਿੰਨੀਆਂ। ਲਓ ਜੀ, ਮਿਕਸ ਹੋ ਗਿਆ, ਪਿੰਨੀਆਂ ਵੱਟੀਆਂ ਜਾਂਦੀਆਂ। ਜੇ ਹੋਰ ਤੁਹਾਨੂੰ ਲੱਗੇ ਵੀ ਸੁੱਕਾ ਜਿਹਾ ਇਹ, ਫਿਰ ਤੁਸੀਂ ਇਹਦੇ ਵਿੱਚ 2 ਚਮਚੇ ਘਿਓ ਦੇ ਪਾ ਸਕਦੇ ਆ, ਪਰ ਆਪਾਂ ਨੂੰ ਲੋੜ ਨਹੀਂ ਪਈ, ਇੰਨੇ ਨਾਲ ਹੀ ਵਧੀਆ ਪਿੰਨੀਆਂ ਬਣ ਗਈਆਂ ਆਪਣੀਆਂ। ਹਾਂਜੀ, ਫਿਰ ਤੋਂ ਰਿਕੁਐਸਟ ਆ ਸਾਰਿਆਂ ਨੂੰ, ਆਪਣਾ ਚੈਨਲ subscribe ਜ਼ਰੂਰ ਕਰੋ ਤੇ ਆਪਾਂ ਨੂੰ ਸਪੋਰਟ ਕਰੋ। ਆਪਣੀਆਂ ਪਿੰਨੀਆਂ ਬਣ ਗਈਆਂ ਜੀ, ਆਪਾਂ ਰੱਖੀ ਜਾਂਦੇ ਹਾਂ ਪਾਸੇ ਪਿੰਨੀਆਂ ਬਣਾ ਬਣਾ। ਬਹੁਤ ਹੀ ਹੈਲਦੀ ਪਿੰਨੀਆਂ ਹੁੰਦੀਆਂ, ਮੈਨੂੰ ਜ਼ਿਆਦਾ ਬੋਲਣ ਦੀ ਬਾਹਲੀ ਲੋੜ ਨਹੀਂ ਵੀ ਕਿੰਨੇ ਕਿਹਦੇ ਫਾਇਦੇ ਆ। ਖੋਏ ਦੇ ਤਾਂ ਤੁਹਾਨੂੰ ਪਤਾ ਹੀ ਹੈ ਜੀ। ਤੇ ਚਾਹ ਨਾਲ ਰੋਜ਼ ਇੱਕ ਪਿੰਨੀ ਜ਼ਰੂਰ ਖਾਓ, ਹੁਣ ਸਰਦੀਆਂ ਏ, ਹਰ ਇੱਕ ਘਰ ਵਿੱਚ ਲਾਜ਼ਮੀ ਹੁੰਦੀਆਂ ਇਹ ਪਿੰਨੀਆਂ। ਤੇ video ਦੇਖੀ ਹੈ ਜਿਨ੍ਹਾਂ ਜਿਨ੍ਹਾਂ ਨੇ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਆਪਾਂ ਨੂੰ ਸਪੋਰਟ ਕਰੋ। ਫਿਰ ਤੋਂ ਸਾਰਿਆਂ ਦਾ ਧੰਨਵਾਦ ਹੈ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਨੀਆਂ ਖਾਓ ਤੇ ਇੰਜੋਏ ਕਰੋ ਸਾਰੇ ਜਾਣੇ।